DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਥਾਣਾ ਸਿਟੀ NAWANSHAHR ਦੀ। ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਹੁਕਮਾਂ ਅਧੀਨ ਐਸਐਚਓ ਸਾਹਿਬਾਨ ਨੇ ਬਹੁਤ ਵੱਡੀ ਮੱਲ ਮਾਰ ਕੇ ਦਿਖਾਈ ਆ ਕਿ NAWANSHAHR ਸਿਟੀ ਥਾਣੇ ਦੇ ਐਸਐਚਓ ਮਾਨਯੋਗ ਮਹਿੰਦਰ ਸਿੰਘ ਜੀ ਨੇ ਵੱਡੀ ਕਾਮਯਾਬੀ ਦੇ ਨਾਲ ਪੰਜ ਮੋਟਰਸਾਈਕਲਾਂ ਨੂੰ ਵੀ ਫੜਿਆ। ਮੋਟਰਸਾਈਕਲ ਦੇ ਨਾਲ ਨਾਲ ਦੋ ਐਸੇ ਵਿਅਕਤੀ ਵੀ ਫੜੇ ਗਏ ਜਿਹੜੇ ਅਕਸਰ ਹੀ ਮੋਟਰਸਾਈਕਲਾਂ ਨੂੰ ਲੈ ਕੇ ਫਰਾਰ ਹੋ ਜਾਂਦੇ ਸਨ। ਸਿੱਧੀਆਂ ਤਸਵੀਰਾਂ, ਸਿੱਧੀਆਂ ਮੁਲਾਕਾਤਾਂ ਐਸਐਚਓ ਸਾਹਿਬਾਨ ਸਰਦਾਰ ਮਹਿੰਦਰ ਸਿੰਘ ਜੀ ਦੇ ਨਾਲ ਕਰਵਾਉਣ ਜਾ ਰਹੇ ਹਾਂ। ਤੇ ਪਿਆਰੇ ਸਾਥੀਓ, ਤਸਵੀਰਾਂ NAWANSHAHR ਦੇ ਸਿਟੀ ਥਾਣੇ ਦੀਆਂ ਦਿਖਾਉਂਦੇ ਪਏ ਹਾਂ। ਐਸ ਐਸਐਚਓ ਸਾਹਿਬਾਨ ਮਹਿੰਦਰ ਸਿੰਘ ਜੀ ਨੇ ਮੋਟਰਸਾਈਕਲਾਂ ਨੂੰ ਫੜਿਆ ਜਿਹੜੇ ਚੋਰੀ ਹੋਏ ਸਨ। NAWANSHAHR ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ। ਐਸਐਚਓ ਸਾਹਿਬਾਨ ਮਹਿੰਦਰ ਸਿੰਘ, ਥਾਣਾ ਸਿਟੀ NAWANSHAHR ਦੇ ਐਸਐਚਓ ਸਾਹਿਬਾਨ ਨੇ ਦੋ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਵੀ ਫੜਿਆ ਅਤੇ ਪੰਜ ਮੋਟਰਸਾਈਕਲ ਵੀ ਬਰਾਮਦ ਕੀਤੇ ਹੈ। ਪੰਜਾਬ ਪੁਲਿਸ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਕਿ ਚੋਰਾਂ ਦੇ ਨਾਲ ਨਾਲ ਪੰਜ ਮੋਟਰਸਾਈਕਲ ਵੀ ਬਰਾਮਦ ਕੀਤੇ ਹੈ। ਤਾਰੀਫ ਐਸਐਚਓ ਸਾਹਿਬਾਨ ਸਿਟੀ ਦੇ ਸਰਦਾਰ ਮਹਿੰਦਰ ਸਿੰਘ ਜੀ ਨੇ ਵੱਡਾ ਹਮਲਾ ਮਾਰ ਕੇ ਪੰਜੇ ਮੋਟਰਸਾਈਕਲਾਂ ਨੂੰ ਬਰਾਮਦ ਕੀਤਾ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਸਾਹਿਬ ਅਤੇ ਡੀਐਸਪੀ ਸਾਹਿਬ ਰਾਜਕੁਮਾਰ ਜੀ, ਡੀਐਸਪੀ ਸਾਹਿਬ ਡਿਵੀਜ਼ਨ NAWANSHAHR, ਜਿਨ੍ਹਾਂ ਦੀ ਜੋ ਰਹਿਨੁਮਾਈ ਅਧੀਨ ਅਤੇ ਦਿਸ਼ਾ ਨਿਰਦੇਸ਼ਾਂ 'ਤੇ ਪੁਲਿਸ ਸਿਟੀ NAWANSHAHR ਜਿਹੜੀ ਹੈਗੀ ਆ ਦਿਨ ਰਾਤ ਆਪਣੀ ਮਿਹਨਤ ਕਰਦੀ ਹੈਗੀ ਆ। ਇਸੇ ਲੜੀ ਤਹਿਤ ਪਰਸੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਚੋਰੀ ਦੇ ਮੋਟਰਸਾਈਕਲ 'ਤੇ ਵੇਚਣ ਦੀ ਤਾਕ ਦੇ ਵਿੱਚ BANGA ਸਾਈਡ ਤੋਂ NAWANSHAHR ਨੂੰ ਆ ਰਹੇ ਆ, ਜਿਸ 'ਤੇ ਅਸੀਂ ਉਸੇ ਵੇਲੇ ਏਐਸਆਈ ਓਮ ਪ੍ਰਕਾਸ਼ ਦੇ ਨਾਲ ਹੋਰ ਮੁਲਾਜ਼ਮ ਲਾ ਕੇ ਅਸੀਂ ਪੂਰੀ ਮੁਸਤੈਦੀ ਦੇ ਨਾਲ ਨਾਕਾਬੰਦੀ ਕਰਕੇ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਹੋਇਆ ਸੀਗਾ। ਇਹ ਦੋ ਲੜਕੇ ਗੁਰਿੰਦਰ ਸਿੰਘ ਅਤੇ ਸੁਨੀਲ ਕੁਮਾਰ ਦੋਨੋਂ ਸਲੇਮਪੁਰ ਥਾਣਾ ਰਾਹੋਂ ਦੇ ਰਹਿਣ ਵਾਲੇ ਹੈਗੇ ਆ। ਇਹਨਾਂ ਤੋਂ ਅਸੀਂ ਮੋਟਰਸਾਈਕਲ ਬਰਾਮਦ ਕਰਕੇ ਹੋਰ ਤਫਤੀਸ਼ ਕੀਤੀ, ਪੁੱਛਗਿੱਛ ਕੀਤੀ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ। ਦੌਰਾਨੇ ਪੁੱਛਗਿੱਛ ਇਹਨਾਂ ਨੇ ਚਾਰ ਮੋਟਰਸਾਈਕਲ ਸਪਲੈਂਡਰ ਚੋਰੀ ਕੀਤੇ ਹੋਏ ਹੋਰ ਬਰਾਮਦ ਕਰਵਾਏ ਆ।
ਟੋਟਲ ਅਸੀਂ ਇਹਨਾਂ ਤੋਂ ਪੰਜ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਹੈਗੇ ਆ ਸਪਲੈਂਡਰ, ਜੋ ਉਹਨਾਂ ਨੇ ਵੱਖ-ਵੱਖ ਏਰੀਏ ਦੇ ਵਿੱਚੋਂ ਚੋਰੀ ਕੀਤੇ ਸੀਗੇ, ਔਰ ਅੱਗੇ ਤਫਤੀਸ਼ ਅਸੀਂ ਕਰ ਰਹੇ ਹਾਂ। ਅੱਜ ਵੀ ਇਹਨਾਂ ਦਾ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ। ਜੇ ਕੋਈ ਹੋਰ ਮੋਟਰਸਾਈਕਲ ਬਰਾਮਦ ਹੋਇਆ, ਉਹ ਵੀ ਆਪ ਨੂੰ ਸੂਚਿਤ ਕੀਤਾ ਜਾਊਗਾ।
ਸਰ, ਇਹਨਾਂ ਦਾ ਪਿਛੋਕੜ ਕਿਹੋ ਜਿਹਾ ਹੈ?
ਪਹਿਲਾ ਮਾਮਲਾ
ਇਹਨਾਂ ਦਾ ਪਿਛੋਕੜ ਜਿਹੜਾ ਹੈਗਾ, ਇਹ ਕਰੀਬ ਦੋ ਤਿੰਨ ਕੁ ਮਹੀਨੇ ਤੋਂ ਇਸ ਕੰਮ ਦੇ ਵਿੱਚ ਪਏ ਆ। ਥੋੜ੍ਹਾ ਨਸ਼ਾ ਵੀ ਕਰਨ ਦੇ ਆਦੀ ਹੈਗੇ ਆ ਅਤੇ ਬਾਕੀ ਇਹਨਾਂ 'ਤੇ ਪਹਿਲਾਂ ਕੋਈ ਮੁਕੱਦਮਾ ਹੈ ਨਹੀਂ ਗਾ ਅਤੇ ਇਹ ਪਹਿਲਾਂ ਹੀ ਮੁਕੱਦਮਾ ਇਹਨਾਂ 'ਤੇ ਹੋਇਆ। ਥੋੜ੍ਹੇ ਚਿਰ ਤੋਂ ਇਹ ਚੋਰੀਆਂ ਕਰਨ ਲੱਗੇ ਸੀਗੇ।
ਇਹ ਚੋਰੀਆਂ ਜਾਂ ਲੁੱਟ ਖੋਹ, ਚੋਰੀਆਂ?
ਇਹ ਮੋਟਰਸਾਈਕਲ ਸਰ ਚੱਕ ਕੇ ਕਰਦੇ ਕੀ ਆ ਇਹ ਵੈਸੇ? ਜਿਹੜਾ ਮੋਟਰਸਾਈਕਲ ਚੱਕ ਲੈਂਦੇ ਆ, ਉਹਨਾਂ ਦਾ ਕਰਦੇ ਕੀ ਆ?
ਇਹ ਮੋਟਰਸਾਈਕਲ ਚੁੱਕ ਕੇ ਕਿਸੇ ਨੂੰ ਤਿੰਨ ਹਜ਼ਾਰ ਦਾ, ਕਿਸੇ ਨੂੰ ਚਾਰ ਹਜ਼ਾਰ ਦਾ ਦੇ ਦਿੰਦੇ ਆ। ਉਹਨੂੰ ਕਹਿੰਦੇ ਮੈਨੂੰ ਪੈਸਿਆਂ ਦੀ ਲੋੜ ਹੈ ਅਤੇ ਗਿਰਵੀ ਰੱਖ ਦਿੰਦੇ, ਪੈਸੇ ਖਰਚ ਲੈਂਦੇ ਆ। ਇਹ ਅਗਾਂਹ ਦੱਸਦੇ ਨਹੀਂ ਕਿ ਮੈਂ ਚੋਰੀ ਕੀਤਾ, ਇਹ ਕਹਿ ਦਿੰਦੇ ਕਿ ਮੇਰਾ ਮੋਟਰਸਾਈਕਲ ਹੈ, ਕਿਸੇ ਯਾਰ ਦੋਸਤ ਨੂੰ ਦੇ ਦਿੰਦੇ ਆ ਅਤੇ ਪੈਸੇ ਲੈ ਲੈਂਦੇ ਆ।
ਸਰ, ਉਹ ਚਿਹਰੇ ਸਾਹਮਣੇ ਉਹ ਚਿਹਰੇ ਸਾਹਮਣੇ ਜਿਹਨਾਂ ਨੂੰ ਵੇਚਦੇ ਆ ਜਾਂ ਕਿਸੇ ਕਬਾੜੀਏ ਨੂੰ ਵੇਚਦੇ ਆ, ਕਿਸੇ ਬੰਦੇ ਨੂੰ ਵੇਚਦੇ ਆ?
ਨਹੀਂ, ਇਹਨਾਂ ਨੇ ਕਬਾੜੀਏ ਨਹੀਂ ਵੇਚੇ ਸੀਗੇ। ਇੱਕ ਦੋ ਮੁੰਡੇ ਸਾਡੇ ਸਾਹਮਣੇ ਆਏ ਸੀ ਜਿਹੜੇ ਹਾਲੇ ਸਟੂਡੈਂਟ ਸੀ, ਪੜ੍ਹਦੇ ਸੀ। ਉਹਨਾਂ ਨੂੰ ਇਹਨਾਂ ਕਿਹਾ ਸੀ ਕਿ ਆਰ ਸੀ ਤੁਹਾਨੂੰ ਅਸੀਂ ਲਿਆ ਦਾਂਗੇ, ਐਫੀਡੇਵਿਟ ਬਣਾ ਦਾਂਗੇ, ਅਤੇ ਮੋਟਰਸਾਈਕਲ ਦਿੱਤੇ ਸੀ।
ਹੂੰ।
ਉਹ ਸਾਨੂੰ ਮੋਟਰਸਾਈਕਲ ਉਹਨਾਂ ਦੋ ਮੋਟਰਸਾਈਕਲ ਹੈਂਡਓਵਰ ਕਰਤੇ ਆ। ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਚੋਰੀ ਦੇ ਆ। ਜਦੋਂ
ਸਰ, ਇਹਨਾਂ ਦਾ ਚੋਰੀ ਕਰਨ ਦਾ ਢੰਗ ਤਰੀਕਾ ਕਿਹੋ ਜਿਹਾ?
ਚੋਰੀ ਕਰਨ ਦਾ ਢੰਗ ਹੁੰਦੇ ਸੀ, ਜਿੱਥੇ ਦੇਖਦੇ ਜ਼ਿਆਦਾ ਰਸ਼ ਹੈਗਾ, ਮੋਟਰਸਾਈਕਲ ਜ਼ਿਆਦਾ ਖੜ੍ਹੇ ਆ, ਪਬਲਿਕ ਦੀ ਆਵਾਜਾਈ ਘੱਟ ਹੁੰਦੀ, ਅਤੇ ਦਾਅ ਲਾ ਕੇ ਮੋਟਰਸਾਈਕਲ ਨੂੰ, ਖਾਸ ਕਰਕੇ ਸਪਲੈਂਡਰ ਮੋਟਰਸਾਈਕਲ ਨੂੰ ਚੋਰ ਚਾਬੀ ਲਾ ਕੇ ਅਤੇ ਲੋਕ ਖੋਲ੍ਹ ਕੇ ਲੈ ਜਾਂਦੇ ਆ। ਸਪਲੈਂਡਰ ਮੋਟਰਸਾਈਕਲ ਨੂੰ ਇਹ ਅੱਜ ਕੱਲ੍ਹ ਇੱਦਾਂ ਦਾ ਮੋਟਰਸਾਈਕਲ ਹੈਗਾ ਕਿ ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ, ਉਹ ਚਾਬੀ ਨਾਲ ਮੋਟਰਸਾਈਕਲ ਜਿਹੜਾ ਯਕਦਮ ਖੁੱਲ੍ਹ ਜਾਂਦਾ ਔਰ ਇਹਨੂੰ ਚਲਾ ਕੇ ਲੈ ਜਾਂਦੇ ਆ।
ਇਹ ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਚੱਲ ਰਹੀ ਹੈ ਪ੍ਰੋਬਲਮ ਕਿ ਸਪਲੈਂਡਰ ਮੋਟਰਸਾਈਕਲ ਹੀ ਕਿਉਂ ਚੋਰੀ ਹੁੰਦੇ ਆ?
ਬਿਲਕੁਲ ਜੀ, ਵੈਸੇ ਸਪਲੈਂਡਰ ਮੋਟਰਸਾਈਕਲ ਜਿਹੜੇ ਹੈਗੇ ਇਹਦਾ ਲੋਕ ਉਹੀ ਪੁਰਾਣਾ ਹੀ ਚੱਲਿਆ ਆ ਰਿਹਾ। ਪਹਿਲਾਂ ਵੀ ਅਸੀਂ ਇੱਕ ਵਾਰੀ, ਤੁਹਾਨੂੰ ਯਾਦ ਹੋਣਾ, ਦੋ ਹਜ਼ਾਰ ਦਸ ਦੇ ਵਿੱਚ ਵੀ ਦਸ ਮੋਟਰਸਾਈਕਲ ਬਰਾਮਦ ਕੀਤੇ ਸੀ। ਉਦੋਂ ਵੀ ਅਸੀਂ ਲਿਖ ਕੇ ਭੇਜਿਆ ਸੀ ਸਪਲੈਂਡਰ ਕੰਪਨੀ ਨੂੰ ਕਿ ਇਹਨਾਂ ਦੇ ਜਿਹੜੇ ਲੋਕ ਹੈਗੇ ਉਹ ਚੇਂਜ ਕੀਤੇ ਜਾਣ। ਪਰ ਇਹ ਹੁਣ ਵੀ ਆਪਾਂ ਜੀ ਕੰਪਨੀ ਦੇ ਨਾਲ ਤਾਲਮੇਲ ਕਰਾਂਗੇ, ਉਹਨਾਂ ਨੂੰ ਕਹਾਂਗੇ ਜਿਹੜੇ ਸਪਲੈਂਡਰ ਮੋਟਰਸਾਈਕਲ ਦੇ ਲੋਕ ਚੇਂਜ ਕੀਤੇ ਜਾਣ, ਕਿਉਂਕਿ ਹੋਰ ਬਾਕੀ ਮੋਟਰਸਾਈਕਲ ਜਿਹੜੇ ਹੈਗੇ ਆ ਉਹਨਾਂ ਦੇ ਲੋਕ ਨਹੀਂ ਖੁੱਲ੍ਹਦੇ, ਚੋਰੀ ਵੀ ਨਹੀਂ ਹੁੰਦੇ।
ਹੁਣ ਵੀ ਲਿਖ ਰਹੇ ਹੋ?
ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ। ਇਹਨਾਂ ਨੂੰ ਜਿਹੜੀ ਮਰਜ਼ੀ ਚੋਰ ਚਾਬੀ ਲਾ ਲੈਂਦੇ ਆ ਅਤੇ ਖੋਲ੍ਹ ਕੇ ਲੈ ਜਾਂਦੇ ਆ।
ਸਰ, ਵਾਰਦਾਤ ਕਰਨ ਸਮੇਂ ਕਿ- ਕਿਤੇ ਇਹਨਾਂ ਨੇ ਤੇਜ਼ਧਾਰ ਹਥਿਆਰ ਦੀ ਵਰਤੋਂ ਵੀ ਕੀਤੀ ਹੈ?
ਨਹੀਂ, ਇਹ ਤੇਜ਼ਧਾਰ ਹਥਿਆਰ ਵਾਲੇ ਨਹੀਂ ਹੈ। ਇਹ ਸਿਰਫ ਮੋਟਰਸਾਈਕਲ ਦੇਖਦੇ ਸੀ, ਜਿੱਥੇ ਇਹਨਾਂ ਦਾ ਦਾਅ ਲੱਗਦਾ ਸੀ ਚੋਰੀ ਕਰਕੇ ਲੈ ਜਾਂਦੇ ਸੀਗੇ ਅਤੇ ਇਹਨਾਂ ਨੂੰ ਅਸੀਂ ਫੜ ਲਿਆ ਹੈਗਾ, ਅੱਗੇ ਪੁੱਛਗਿੱਛ ਕਰ ਰਹੇ ਹਾਂ।
ਸਰ, ਇੱਕ ਗੱਲ ਕਲੀਅਰ
ਮੋਟਰਸਾਈਕਲ ਵੇਚ ਕੇ ਜਿਹੜਾ ਇਹ ਪੈਸਾ ਲੈਂਦੇ ਸੀਗੇ, ਉਹਦਾ ਨਸ਼ਾ ਖਰੀਦਦੇ ਸੀ।
ਇਹ ਮੋਟਰਸਾਈਕਲ ਵੇਚ ਕੇ ਜਿਹੜਾ ਇਹ ਮੋਟਰਸਾਈਕਲ ਬਹੁਤ ਸਸਤੇ ਦਿੰਦੇ ਸੀ, ਜਿੱਦਾਂ ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ ਦੇ ਵਿੱਚ ਵੇਚ ਦਿੰਦੇ ਸੀਗੇ। ਉਹਦਾ ਕੁਛ ਨਸ਼ਾ ਲੈ ਲੈਂਦੇ, ਕੁਛ ਕੱਪੜੇ ਵਗੈਰਾ ਖਰੀਦ ਲੈਂਦੇ ਸੀਗੇ ਅਤੇ ਆਪਣੀ ਨਿੱਜੀ ਵਰਤੋਂ ਖਰਚਾ ਕਰ ਲੈਂਦੇ ਸੀਗੇ।
ਸਰ, ਇਹ ਪੰਜੇ ਮੋਟਰਸਾਈਕਲ ਕਿ ਹੋਰ ਵੀ ਵੱਧ ਸਕਦੇ?
ਫਿਲਹਾਲ ਤਾਂ ਅੱਜ ਤੱਕ ਜਿਹੜੇ ਇਹਨਾਂ ਨੇ ਪੰਜ ਮੋਟਰਸਾਈਕਲ ਬਰਾਮਦ ਕਰਵਾਏ ਆ, ਬਾਕੀ ਪੁੱਛਗਿੱਛ ਕਰ ਰਹੇ, ਜੇ ਹੋਰ ਵੀ ਬਰਾਮਦ ਕਰਵਾਉਣਗੇ ਤਾਂ ਆਪਾਂ ਉਹ ਤੁਹਾਨੂੰ ਇਨਫੋਰਮੇਸ਼ਨ ਦੇ ਦਾਂਗੇ।
ਇੱਕ ਗੱਲ ਕਨਫਰਮ ਕਰੀਏ, ਚਾਬੀ ਚੋਰ ਚਾਬੀ ਲੱਗਦੀ ਹੈ ਕਿ ਕੋਈ ਵੀ ਚਾਬੀ ਲੱਗ ਜਾਂਦੀ ਸਪਲੈਂਡਰ ਨੂੰ?
ਦੇਖੋ, ਸਪਲੈਂਡਰ ਮੋਟਰਸਾਈਕਲ ਦਾ ਲੋਕ ਮੈਂ ਪਹਿਲਾਂ ਵੀ ਦੱਸਿਆ ਇੱਦਾਂ ਦਾ, ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ, ਥੋੜ੍ਹੀ ਕੱਸੀ ਚਾਬੀ ਲਾ ਲਓ, ਖੁੱਲ੍ਹ ਜਾਂਦੇ ਆ।
ਸਾਰੇ ਬੰਦੇ ਜ਼ਿਲ੍ਹੇ ਆਪਣੇ ਜ਼ਿਲ੍ਹੇ ਦੇ ਆ ਬਾਹਰ?
ਤੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਜਿਹੜੇ ਸਪਲੈਂਡਰ ਮੋਟਰਸਾਈਕਲ ਆ, ਉਹਨਾਂ ਨੂੰ ਜਿਹੜੇ ਤਾਲੇ ਹੈਗੇ ਆ ਜਾਂ ਤਾਂ ਚੇਂਜ ਕਰ ਲਓ ਜਾਂ ਉਹਨੂੰ ਐਕਸਟਰਾ ਤਾਲਾ ਲਾ ਕੇ ਰੱਖੋ, ਕਿਉਂਕਿ ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ। ਸਪਲੈਂਡਰ ਮੋਟਰਸਾਈਕਲ ਆਪਣੀ ਚੀਜ਼ ਦੀ ਸੰਭਾਲ ਸਾਨੂੰ ਖੁਦ ਵੀ ਕਰਨੀ ਚਾਹੀਦੀ ਹੈ, ਉਹਨਾਂ ਦੇ ਲੋਕ ਚੇਂਜ ਕਰਨੇ ਚਾਹੀਦੇ ਹੈਗੇ ਆ ਅਤੇ ਸਪਲੈਂਡਰ ਮੋਟਰਸਾਈਕਲ ਦੇ ਖਾਸ ਕਰਕੇ ਐਕਸਟਰਾ ਲੋਕ ਰੱਖਣੇ ਚਾਹੀਦੇ ਆ।
ਇਹ ਗੈਂਗ 'ਚ ਦੋਏ ਜਾਣੇ ਕਿ ਕੋਈ ਕਿਸੇ ਹੋਰ ਗੈਂਗ ਨਾਲ ਵੀ ਇਹਨਾਂ ਦਾ ਤਾਲੁਕ ਹੈਗੇ ਆ?
ਨਹੀਂ, ਇਹ ਦੋਨੋਂ ਹੀ ਸੀਗੇ, ਦੋਨੋਂ ਹੀ ਚੋਰੀ ਕਰਦੇ ਸੀਗੇ, ਦੋਨੋਂ ਹੀ ਇੱਕ ਪਿੰਡ ਦੇ ਰਹਿਣ ਵਾਲੇ ਆ ਅਤੇ ਦੋਨੋਂ ਇਕੱਠੇ ਹੀ ਰਹਿੰਦੇ ਸੀਗੇ।
ਹੂੰ।
ਬੱਸ ਚੜ੍ਹ ਕੇ ਆ ਜਾਂਦੇ ਸੀ ਅਤੇ ਮੋਟਰਸਾਈਕਲ ਚੋਰੀ ਕਰਕੇ ਨਿਕਲ ਜਾਂਦੇ ਜਿੱਥੇ ਵੀ ਜਾਂਦੇ ਉਹ।
ਤੇ ਬਿਨਾਂ ਨੰਬਰੀ ਮੋਟਰਸਾਈਕਲ ਹੁਣ ਇਹਨਾਂ ਤੋਂ ਫੜਿਆ ਗਿਆ ਪਹਿਲਾਂ?
ਹਾਂ, ਇਹ ਇਹਨਾਂ ਨੇ ਮੋਟਰਸਾਈਕਲ ਦੀ ਨੰਬਰ ਪਲੇਟਾਂ ਲਾ ਕੇ ਸੁੱਟੀਆਂ ਹੋਈਆਂ। ਮੋਟਰਸਾਈਕਲ ਜਿਹੜੇ ਪੰਜ ਬਰਾਮਦ ਹੋਏ ਆ, ਉਹਦੇ ਨੰਬਰ ਲਾਏ ਹੋਏ ਆ ਅਤੇ
ਨਹੀਂ, ਜਿਸ ਦਿਨ ਇਹਨਾਂ ਨੂੰ ਕਾਬੂ ਕੀਤਾ ਉਸ ਦਿਨ ਇਹ ਬਿਨਾਂ ਨੰਬਰੀ ਮੋਟਰਸਾਈਕਲ ਤੇ ਸੀ?
ਹਾਂ ਬਿਲਕੁਲ, ਜਿਸ ਦਿਨ ਕਾਬੂ ਕੀਤਾ ਉਸ ਦੇ ਦਿਨ ਉਸ ਦਿਨ ਵੀ ਇਹਨਾਂ ਕੋਲ ਜਿਹੜੇ ਅੱਗੇ ਪਿੱਛੇ ਜਿਹੜੇ ਨੰਬਰ ਪਲੇਟਾਂ ਲਾਈਆਂ ਹੋਈਆਂ ਸੀਗੀਆਂ ਅਤੇ ਵੇਚਣ ਦੀ ਤਾਕ 'ਚ ਸੀਗੇ, ਉਹ ਸੌਦਾ ਨਹੀਂ ਲੱਗ ਰਿਹਾ ਸੀ।
ਉਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਜਾਂ ਲੈਣਾ ਹੈ?
ਇਹਨਾਂ ਦਾ ਪੁਲਿਸ ਰਿਮਾਂਡ ਕੱਲ੍ਹ ਲਿਆ ਸੀਗਾ, ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਸੀਗਾ। ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀਗਾ ਅਤੇ ਅੱਜ ਅਸੀਂ ਫਿਰ ਪੁਲਿਸ ਰਿਮਾਂਡ ਦੀ ਜਿਹੜੀ ਮੰਗ ਕਰਾਂਗੇ ਅਤੇ ਫਿਰ ਇੰਟਰੋਗੇਸ਼ਨ ਕਰਾਂਗੇ।
ਹੋਰ ਬਰਾਮਦਗੀ ਦੀ ਆਸ ਹੈਗੀ?
ਬਿਲਕੁਲ ਜੀ, ਆਸ ਹੈ ਹੋਰ ਵੀ ਮਿਲ ਸਕਦੇ ਨੇ।
ਟਾਰਗੇਟ ਸਾਰੇ ਇਹਨਾਂ ਦਾ ਮੋਟਰਸਾਈਕਲ ਹੁੰਦਾ ਸੀ ਜਾਂ ਹੋਰ ਵੀ ਕੋਈ ਚੋਰੀ ਕਰਦੇ ਕੁਛ?
ਨਹੀਂ ਨਹੀਂ, ਇਹ ਸਿਰਫ ਮੋਟਰਸਾਈਕਲ ਹੀ ਚੋਰੀ ਕਰਦੇ ਸੀਗੇ, ਹੋਰ ਕੋਈ ਲੁੱਟ ਖੋਹ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਇਹਦਾ ਸਾਹਮਣੇ ਨਹੀਂ ਆਇਆ, ਸਿਰਫ ਮੋਟਰਸਾਈਕਲ ਹੀ ਚੋਰੀ ਕਰਦੇ ਸੀ।
ਕਿੰਨੇ ਕੁ ਸਾਲਾਂ ਤੋਂ ਸਰ ਇਸ ਕੰਮ ਦੇ ਵਿੱਚ ਹੈ?
ਇਹ ਮੈਂ ਪਹਿਲਾਂ ਵੀ ਦੱਸਿਆ ਜੀ, ਇਹ ਸਿਰਫ ਡੇਢ ਦੋ ਮਹੀਨੇ ਤੋਂ ਸ਼ੁਰੂ ਹੋਏ ਆ।
ਕਿੰਨੀਆਂ ਕੀ ਉਮਰ ਕੀ ਕੀ ਆ?
ਉਮਰ ਇਹਨਾਂ ਦੀ ਬਾਈ ਬਾਈ ਤੇਈ ਤੇਈ ਚੌਵੀ ਸਾਲ ਦੀ ਉਮਰ ਹੈਗੀ ਆ, ਜ਼ਿਆਦਾ ਉਮਰ ਦੇ ਨਹੀਂ ਹੈਗੇ। ਅਤੇ ਇੱਕ ਤਾਂ ਮੈਰਿਡ ਵੀ ਹੈਗਾ, ਪਰ ਥੋੜ੍ਹੇ ਚਿਰ ਤੋਂ ਲੱਗੇ।
ਸਰ ਅਸਲ
ਨਸ਼ਾ ਨਸ਼ਾ ਕਿਹੋ ਜਿਹਾ ਇਹ ਵਰਤੋਂ ਕਰਦੇ?
ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਉਹ ਜਿਹੜਾ ਹੈਗਾ ਆਹ ਭੰਗ ਵਗੈਰਾ ਪੀਂਦੇ ਸੀਗੇ, ਬਾਕੀ ਹੋਰ ਜਿਹੜਾ ਸਿੰਥੈਟਿਕ ਨਸ਼ਾ ਹੈਗਾ, ਗੋਲੀਆਂ ਵਗੈਰਾ, ਉਹ ਨਹੀਂ ਖਾਂਦੇ।
ਹੂੰ। ਇਹਨਾਂ ਦਾ ਡੋਪ ਟੈਸਟ ਵੀ ਕਰਵਾਇਆ ਜਾ ਰਿਹਾ ਜਾਂ ਨਹੀਂ?
ਨਹੀਂ, ਡੋਪ ਟੈਸਟ ਨਹੀਂ ਹਾਲੇ ਕਰਵਾਇਆ ਜਾ ਰਿਹਾ, ਲੋੜ ਪਈ ਤਾਂ ਕਰਵਾਵਾਂਗੇ। ਚੋਰੀ ਦੇ ਵਿੱਚ ਤਾਂ ਇਹ ਕੋਈ ਐਡੀ ਪ੍ਰੋਵੀਜ਼ਨ ਨਹੀਂ ਹੁੰਦੀ।
ਐਸਐਚ ਸਾਹਿਬ, ਇਹ ਮੋਟਰਸਾਈਕਲ ਜਿਹੜੇ ਤੁਸੀਂ ਹੁਣ ਬਰਾਮਦ ਕੀਤੇ, ਅਸਲ ਮਾਲਕ ਮਾਲਕਾਂ ਤੱਕ ਪਹੁੰਚ ਸਕਣ, ਉਹਦੇ ਲਈ ਕੀ ਤਰੀਕਾ, ਢੰਗ ਤਰੀਕਾ ਹੋਵੇ?
ਬਿਲਕੁਲ ਜੀ, ਅਸੀਂ ਇਹਨਾਂ ਦੇ ਇੰਜਨ ਨੰਬਰ ਚੈਸੀ ਨੰਬਰ ਤੋਂ ਟਰੇਸ ਕਰਾਂਗੇ। ਦੂਜੇ ਅਸੀਂ ਲਿਜਾ ਕੇ ਕਿੱਥੋਂ ਕਿੱਥੋਂ ਚੋਰੀ ਕੀਤੇ ਹੈਗੇ ਆ, ਉਹ ਜਗ੍ਹਾ ਸ਼ਨਾਖਤ ਕਰਾ ਕੇ ਅਸੀਂ ਮਾਲਕਾਂ ਨੂੰ ਲੱਭ ਲਵਾਂਗੇ। ਦੋ ਮਾਲਕ ਤਾਂ ਅਸੀਂ ਭਾਲ ਕਰ ਵੀ ਲਈ ਆ, ਉਹ ਸਾਡੇ ਕੋਲ ਆਏ ਵੀ ਹੈਗੇ ਆ, ਉਹਨਾਂ ਦੇ ਸਟੇਟਮੈਂਟ ਲਿਖ ਰਹੇ ਆ ਅਤੇ ਮਾਲਕਾਂ ਦੇ ਹੈਂਡਓਵਰ ਕਰਾਂਗੇ ਜੀ ਅਸੀਂ।
ਇਹ ਆ ਰਹੀ ਆ, ਜ਼ਿਆਦਾ ਰਸ਼ ਪਏਗਾ, ਅ, ਲੋਕਾਂ ਦੀ ਗੈਦਰਿੰਗ ਵਧੇਗੀ, ਇਹ ਘਟਨਾਵਾਂ ਜਿਹੜੀਆਂ ਹੋਰ ਵਾਪਰਨ ਦੀ ਆਸ ਹੈਗੀ ਆ, ਤੇ ਉਹਦੇ ਲਈ ਆਮ ਲੋਕਾਂ ਨੂੰ ਸੁਚੇਤ ਕਰਨ ਲਈ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ ਬਿਲਕੁਲ ਜੀ, ਸਾਡੇ ਐਸ ਐਸ ਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈ ਪੀ ਐਸ ਸਾਹਿਬ ਸਾਡੀ ਡੇਲੀ ਮੀਟਿੰਗ ਵੀ ਲੈਂਦੇ ਹੈਗੇ ਆ ਅਤੇ ਸਾਨੂੰ ਬਕਾਇਦਾ ਹਰ ਇੱਕ ਨੂੰ ਫੋਨ ਕਰਕੇ ਵੀ ਹਦਾਇਤਾਂ ਜਾਰੀ ਕਰਦੇ ਹੈਗੇ ਆ, ਸਪੈਸ਼ਲ ਨਾਕਾਬੰਦੀ ਵੀ ਕਰਵਾਉਂਦੇ ਹੈਗੇ ਆ, ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਹੈਗੇ ਆ।
ਤੋ ਅਸੀਂ ਜਿਹੜੇ ਹੈਗੇ ਆ ਨਾਕਾਬੰਦੀ ਵੀ ਕਰਦੇ ਹਾਂ, ਗਸ਼ਤ ਵੀ ਵਧਾਈਆਂ ਹੋਈਆਂ ਹਨ ਅਤੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਬਿਲਕੁਲ ਸਾਰਾ ਪੀਸਫੁਲ ਚੱਲ ਰਿਹਾ ਜੀ। ਤੁਸੀਂ ਦੇਖਿਆ ਹੋਣਾ ਪਿਛਲੇ ਦੋ ਤਿੰਨ ਮਹੀਨੇ ਤੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਜਿਹੜੀਆਂ ਘਟਨਾਵਾਂ ਹੈਗੀਆਂ ਜਾਂ ਹੋਰ ਕ੍ਰਾਈਮ ਹੈਗਾ, ਬਹੁਤ ਘਟਿਆ ਹੈਗਾ। ਅਸੀਂ ਰਾਤ ਦਿਨ ਪਬਲਿਕ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਅਤੇ ਬਕਾਇਦਾ ਹੁਣ ਦਿਨ ਤਿਉਹਾਰਾਂ ਦੇ ਦਿਨ ਹੈਗੇ, ਮੈਂ ਪਬਲਿਕ ਨੂੰ ਬੇਨਤੀ ਕਰੂੰਗਾ, ਜੇ ਤੁਹਾਨੂੰ ਕੋਈ ਸ਼ੱਕੀ ਬੰਦਾ ਦਿਸਦਾ ਹੈਗਾ ਜਾਂ ਕਿਸੇ 'ਤੇ ਕੋਈ ਸ਼ੱਕ ਹੈਗੇ ਕੋਈ ਕ੍ਰਾਈਮ ਕਰ ਸਕਦਾ, ਰਾਤ ਦਿਨ ਜਦੋਂ ਮਰਜ਼ੀ ਸਾਨੂੰ ਫੋਨ ਕਰ ਸਕਦੇ, ਕੰਟਰੋਲ ਰੂਮ 'ਤੇ ਕਰ ਸਕਦੇ, ਮੈਨੂੰ ਕਰ ਸਕਦੇ ਹੈਗੇ ਆ ਅਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ।
ਸਰ, ਇਹਨਾਂ ਨੂੰ ਹੁਣ ਕਦੋਂ ਪੇਸ਼ ਕੀਤਾ ਜਾ ਰਿਹਾ?
ਬਸ ਹੁਣ ਅਸੀਂ ਉਹਨੂੰ ਪੇਸ਼ ਕਰਨ ਲੈ ਜਾਣਾ ਜੀ, ਪੇਸ਼ ਕਰਕੇ ਅਦਾਲਤ ਦੇ ਵਿੱਚ ਅਸੀਂ ਰਿਮਾਂਡ ਦੀ ਮੰਗ ਕਰਾਂਗੇ ਜੀ।
ਸਰ, ਇੱਕ ਨਾ ਲੋਕ ਅ, ਸੂਚਨਾ ਦੇਣ ਤੋਂ ਥੋੜ੍ਹਾ ਘਬਰਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਇਹ ਪਬਲਿਕ ਜੇ ਦੇਖੋ ਹੁਣ ਪਬਲਿਕ ਬੜੀ ਅਵੇਅਰ ਹੈ, ਪੜ੍ਹੀ ਲਿਖੀ ਹੈਗੀ ਹੈ, ਹਰ ਇੱਕ ਦੇ ਕੋਲ ਕੰਟਰੋਲ ਰੂਮ ਦਾ ਨੰਬਰ ਹੈ, ਥਾਣੇ ਦੇ ਨੰਬਰ ਹੈਗੇ ਆ। ਪਬਲਿਕ ਨੂੰ ਬਿਲਕੁਲ ਨਹੀਂ ਘਬਰਾਉਣਾ ਚਾਹੀਦਾ, ਬਿਲਕੁਲ ਨਹੀਂ ਝਿਜਕਣਾ ਚਾਹੀਦਾ। ਸੱਚੀ ਸੂਚਨਾ ਤੁਸੀਂ ਰਾਤ ਦਿਨ ਹੋਵੇ ਕਦੇ ਵੀ ਤੁਸੀਂ ਦੇ ਸਕਦੇ ਹੋ ਅਤੇ ਪਬਲਿਕ ਦੇ ਹਿੱਤ ਵਿੱਚ ਹੀ ਹੈ ਅਤੇ ਅਸੀਂ ਹਰ ਇੱਕ ਜੋ ਵੀ ਪਬਲਿਕ ਫੋਨ ਕਰਦੀ ਆ।
ਕਈ ਵਾਰ ਸਰ ਇਹ ਵੀ ਹੁੰਦਾ ਆ, ਕੰਪਲੇਂਟ ਬੰਦਾ ਕਰ ਦਿੰਦਾ ਪਰ ਪੁਲਿਸ ਮੌਕਾ ਨਹੀਂ ਦੇਖਣ ਜਾਂਦੀ।
ਨਹੀਂ ਨਹੀਂ, ਇਹ ਤਾਂ ਬਹੁਤ ਘੱਟ ਕੇਸਾਂ 'ਚ ਹੋ ਸਕਦਾ। ਕੋਈ ਕੰਪਲੇਂਟ ਕਰਦਾ ਉਸ ਵੇਲੇ ਮੌਕਾ ਦੇਖਦੇ ਹਾਂ। ਜੇ ਸਾਡਾ ਡਿਊਟੀ ਅਫਸਰ ਕਿਤੇ ਹੋਰ ਕੰਪਲੇਂਟ 'ਤੇ ਗਿਆ ਹੋਵੇ, ਸਾਡੇ ਕੋਲ ਪੀ ਸੀ ਆਰ ਵੀ ਹੈਗਾ, ਮੈਂ ਖੁਦ ਵੀ ਜਾਂਦਾ ਹੈਗਾ। ਅਸੀਂ ਤਾਂ ਰਾਤ ਨੂੰ ਵੀ ਦਸ ਗਿਆਰਾਂ ਬਾਰਾਂ ਵਜੇ ਤੱਕ ਗਸ਼ਤ ਕਰਦੇ, ਮੈਂ ਤਾਂ ਖੁਦ ਹੀ ਇਲਾਕੇ 'ਚ ਰਹਿੰਦਾ ਅਤੇ ਇੱਦਾਂ ਦੀ ਤਾਂ ਕੋਈ ਅਸੀਂ ਮਤਲਬ ਸਾਡੇ ਕੋਲ ਨਹੀਂ ਆਈ।
ਜੀ ਜੀ ਸਰ। ਸਰ, ਇੱਕ ਸਵਾਲ ਹੈ, ਜਿਨ੍ਹਾਂ ਸਾਥੀਆਂ ਦੇ ਮੋਟਰਸਾਈਕਲ ਚੁੱਕ ਹੋ ਜਾਂਦੇ ਆ, ਕਿਉਂਕਿ NAWANSHAHR ਦੇ ਵਿੱਚ ਆਮ ਹੀ ਬਣ ਗਿਆ ਇਹ, ਉਹ ਕਿਹੜੇ ਨੰਬਰ ਤੇ ਜਾਣਕਾਰੀ ਦੇਣ? ਕਿਉਂਕਿ ਘਬਰਾ ਜਾਂਦਾ ਜਿਸ ਵਿਅਕਤੀ ਦਾ ਚੁੱਕਿਆ ਹੁੰਦਾ, ਨੁਕਸਾਨ ਹੁੰਦਾ, ਉਹ ਕਿਹੜੇ ਨੰਬਰ ਤੇ ਸਭ ਤੋਂ ਪਹਿਲਾਂ ਕਾਲ ਕਰੇ?
ਦੇਖੋ, ਸਾਡੇ ਕੰਟਰੋਲ ਰੂਮ ਦਾ ਨੰਬਰ ਹੈਗਾ ਪਚਾਨਵੇਂ ਛੇ ਛਿਆਲੀ ਪਚਾਨਵੇਂ ਛੇ ਛਿਆਲੀ ਜ਼ੀਰੋ ਅਠਾਰਾਂ ਤੇਈ ਬਾਈ ਦਸ ਬੱਤੀ। ਮੇਰਾ ਖੁਦ ਆਪਣਾ ਨੰਬਰ ਹੈਗਾ ਪਚਾਨਵੇਂ ਨੌ ਸੌ ਪੱਚੀ ਸੱਠ ਛੇ ਸੌ। ਸਾਰਿਆਂ ਕੋਲ ਨੰਬਰ ਹੈਗਾ, ਉਹ ਥਾਣੇ ਦੇ ਨੰਬਰ ਵੀ ਹੈਗੇ ਲਿਖੇ ਹੋਏ, ਕਦੇ ਵੀ ਕਿਸੇ ਟਾਈਮ ਵੀ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਆ।
JAGTAR SINGH JABBOWAL ਨੂੰ ਦਿਓ ਇਜਾਜ਼ਤ ਇਜਾਜ਼ਤ ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ।